ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਫਸਲ ਕਣਕ ਦੀ ਹੈ ਤੇ ਵੱਢ ਝੋਨੇ ਦਾ। ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਜਿਹੜੇ ਵੀਰ ਹੈਪੀ ਸੀਡਰ ਦੇ ਨਾਲ ਪਹਿਲੀ ਵਾਰ ਬਿਜਾਈ ਕੀਤੀ ਹੈ ਜਿਨ੍ਹਾਂ ਨੇ, ਜਾਂ ਜਿਹੜੇ ਪਹਿਲਾਂ ਤੋਂ ਦੋ ਸਾਲਾਂ ਤੋਂ, ਪੰਜ ਸਾਲਾਂ ਤੋਂ, ਦਸ ਸਾਲਾਂ ਤੋਂ ਬਿਜਾਈ ਕਰ ਰਹੇ ਆ, ਤਾਂ ਮੈਂ ਪਹਿਲਾਂ ਵੀ ਸੁਝਾਅ ਮੰਗੇ ਸੀ ਵੀ ਤੁਸੀਂ ਆਪਣਾ ਪਿੰਡ, ਨਾਮ, ਏਰੀਆ, ਮੋਬਾਈਲ ਨੰਬਰ ਜ਼ਰੂਰ ਕਮੈਂਟਾਂ ਵਿੱਚ ਦੱਸਿਓ। ਆਪਾਂ ਇੱਕ WhatsApp group ਬਣਾਵਾਂਗੇ। ਇਸ ਤਰੀਕੇ ਦੇ ਨਾਲ ਪੰਜ ਛੇ ਲੀਟਰ ਦੇ ਨਾਲ ਕਿੱਲਾ ਬਿਜਾਈ ਹੋ ਸਕਦਾ। ਸੁੰਡੀ ਪੈਣੀ ਆ ਉਹ ਤਾਂ ਕਿਸੇ ਨੂੰ ਵੀ ਪੈ ਸਕਦੀ ਹੈ। ਇਸ ਵਾਰ ਇਹਦੀ ਸਾਂਭ ਸੰਭਾਲ ਦੇ ਪ੍ਰਤੀ ਆਪਾਂ ਸੁਚੇਤ ਰਹਿਣਾ। ਇਹਦੇ ਵਿੱਚ ਕਈ ਵਾਰ ਕੋਹਰਾ ਪੈਣ ਕਰਕੇ ਕਣਕ ਦਬ ਜਾਂਦੀ ਹੈ। ਖੜ੍ਹੀ ਹੋਈ ਕਣਕ, ਇੱਕ ਫੁੱਟ ਦਾ ਬੂਟਾ ਵੀ ਕਈ ਵਾਰੀ ਕਮਲਾ ਜਾਂਦਾ, ਲੱਕ ਟੁੱਟ ਜਾਂਦਾ, ਖਤਮ ਹੋ ਜਾਂਦਾ ਹੈਗਾ। ਕੁਝ ਗਲਤੀਆਂ ਆਪਾਂ ਵੈਸੇ ਹੀ ਕਰ ਲੈਂਦੇ ਹਾਂ ਆਪਣੀਆਂ ਆਦਤਾਂ ਪ੍ਰਤੀ। ਆਪਣੀ ਆਮ ਵਾਹ ਸੁਹਾ ਕੇ ਕਣਕ ਬੀਜੀ ਹੁੰਦੀ ਆ, ਉਹਦੇ ਵਿੱਚ ਕੀ ਕਰਨਾ ਆਪਾਂ ਨੇ ਆਪਾਂ ਨੇ ਦੋ ਚਾਰ ਦਿਨ ਪਹਿਲਾਂ ਆਪਾਂ ਉਹਦੇ ਵਿੱਚ ਯੂਰੀਆ ਪਾ ਦਿੰਦੇ ਹੈਗੇ ਆ, ਉਹ ਤੋਂ ਬਾਅਦ ਪਾਣੀ ਲਾ ਦਿੰਦੇ ਆ ਜਾਂ ਪਾਣੀ ਲਾਉਣ ਤੋਂ ਬਾਅਦ ਪਾਉਣੇ ਹੈਗੇ ਆ। ਕੋਈ ਇਸ ਤਰ੍ਹਾਂ ਦੀਆਂ ਪ੍ਰੈਕਟਿਸ ਆਪਾਂ ਪੁਰਾਣੇ ਸਮੇਂ ਤੋਂ ਵਰਤ ਰਹੇ ਹੈਗੇ ਆ। ਇਹਦੇ ਵਿੱਚ ਆਪਾਂ ਐਵੇਂ ਨਹੀਂ ਕਰ ਸਕਦੇ। ਇਹਦੇ ਵਿੱਚ ਆਹ ਜਿਹੜੀ ਪਰਾਲੀ ਹੈ, ਇਹ ਜਿਹੜਾ ਹੈਗਾ ਗਲਣ ਵਾਲੀ ਅਵਸਥਾ 'ਚ ਜਾ ਰਹੀ ਹੈ, ਇਹ ਜਿੰਦਾ ਨਹੀਂ ਹੈਗੀ। ਜਿਹੜੇ ਬੂਟੇ ਆ, ਕਣਕ ਦੇ ਬੂਟੇ, ਸਾਰੇ ਜਿੰਦਾ ਬੂਟੇ ਹੈਗੇ ਆ। ਜਿੰਦਾ ਬੂਟਿਆਂ ਨੂੰ ਖੁਰਾਕ ਚਾਹੀਦੀ ਹੈਗੀ ਹੈ। ਪਰਾਲੀ ਨੂੰ ਗਾਲਣ ਵਾਲੇ ਸਾਰੇ ਜੀਵਾਣੂਆਂ ਨੂੰ ਵੀ ਖੁਰਾਕ ਚਾਹੀਦੀ ਹੈਗੀ ਹੈ। ਖੁਰਾਕ ਦਾ ਮੇਨ ਸਰੋਤ ਆ ਜਿਹੜਾ ਉਹ ਨਾਈਟ੍ਰੋਜਨ ਹੈਗਾ, ਬਾਕੀ ਤੇ ਹਵਾ ਚੋਂ ਮਿਲਣਾ ਹੈਗਾ, ਸੈੱਲ ਤੋਂ ਮਿਲਣਾ ਹੈਗਾ। ਸੈੱਲ ਹੈਗੀ ਆਪਣੇ ਕੋਲੇ। ਪਾਣੀ ਦੇਣ ਜਾ ਰਹੇ ਹਾਂ ਤਾਂ ਸਿਰਫ ਤੁਰਤ ਪਹਿਲਾਂ ਹੀ, ਅੱਜ ਸ਼ਾਮ ਨੂੰ ਪਾਣੀ ਲੱਗਣਾ, ਦੋ ਘੰਟੇ ਪਹਿਲਾਂ ਤੁਸੀਂ ਯੂਰੀਆ ਪਾ ਸਕਦੇ ਹੋ। ਜੇ ਤੁਸੀਂ ਹੈਪੀ ਸੀਡਰ ਵਾਲੀ ਕਣਕ ਵਧੀਆ ਗਿੱਲ 'ਤੇ ਬਿਜਾਈ ਕੀਤੀ ਹੈ, ਵਧੀਆ ਜਰਮੀਨੇਸ਼ਨ ਹੋਇਆ ਹੈਗਾ, ਤਾਂ ਪਾਣੀ ਕੋਈ ਜ਼ਿਆਦਾ ਲੇਟ ਕਰਨ ਦੀ ਜ਼ਰੂਰਤ ਨਹੀਂ ਹੈਗੀ ਵੀ ਤੁਸੀਂ ਪਾਣੀ ਪੰਜਾਹ ਦਿਨ 'ਤੇ ਲੈ ਕੇ ਜਾਣਾ। ਨਹੀਂ ਜੀ, ਫਿਰ ਤੁਹਾਡਾ ਦੂਸਰਾ ਪਾਣੀ ਵੀ ਲੇਟ ਹੋ ਜਾਣਾ, ਉਹਦੇ ਵਿੱਚ ਵੀ ਚਾਲੀ ਪੰਜਾਹ ਪੰਤਾਲੀ ਦਿਨ ਦਾ ਗੈਪ ਪੈ ਜਾਣਾ। ਨੱਬੇ ਦਿਨ 'ਤੇ ਪਾ ਜਾ ਕੇ ਤੁਸੀਂ ਇਹਦਾ ਯੂਰੀਆ ਪੂਰਾ ਕਰੋਗੇ ਤਾਂ ਇਸ ਕਣਕ ਨੇ ਝਾੜ ਨਹੀਂ ਦੇਣਾ। ਜਿਹੜੇ ਹੈਪੀ ਸੀਡਰ ਵਾਲੇ ਕਿਸਾਨਾਂ ਨੇ ਚਾਲੀ ਕਿਲੋ ਬੀਜ ਪਾਤਾ, ਪੰਤਾਲੀ ਪਾਤਾ, ਮੈਨੂੰ ਮੈਂ ਉਸ ਨੂੰ ਸਹੀ ਨਹੀਂ ਮੰਨਦਾ ਹੈਗਾ। ਚਲੋ ਠੀਕ ਆ, ਇੱਕ ਤਾਂ ਇਹਦਾ ਪਾੜਾ ਚੌੜਾ ਨੌ ਇੰਚ ਦਾ, ਇਹ ਤੋਂ ਬਾਹਰ ਆ ਜਾਓ, ਕੁਛ ਨਹੀਂ ਹੁੰਦਾ ਹੈਗਾ। ਆਪਾਂ ਨੇ ਬੀਜ ਦੀ ਮਾਤਰਾ ਜਿਹੜੀ ਹੈਗੀ ਘੱਟੋ ਘੱਟ ਪੰਜਾਹ ਬਵੰਜਾ ਕਿਲੋ ਰੱਖਣੀ ਸੀਗੀ। ਗ੍ਰੇਡ ਕੀਤਾ ਹੋਇਆ ਭਾਰਾ ਬੀਜ ਵਧੀਆ ਗਿੱਲ ਦੇ ਵਿੱਚ ਡੇਢ ਦੋ ਇੰਚ ਡੂੰਘਾ ਬਿਜਾਈ ਕਰਨਾ ਸੀ, ਬੀਜ ਨੂੰ ਸੋਧਣਾ ਸੀਗਾ ਤਾਂ ਕਿ ਵੱਧੋ ਵੱਧ ਜਰਮੀਨੇਸ਼ਨ ਆਵੇ। ਉਹ ਆਪਾਂ ਨੇ ਕੰਮ ਸਾਰੇ ਕਰ ਲਏ। ਹੁਣ ਇਹ ਆਪਾਂ ਸਾਂਭ ਸੰਭਾਲ ਕਰਨੀ ਹੈਗੀ ਹੈ। ਯੂਰੀਆ ਆਪਾਂ ਨੇ ਤੁਰਤ ਪਹਿਲਾਂ ਹੀ ਪਾਉਣਾ। ਜੇ ਤੁਸੀਂ ਆਮ ਕਣਕ ਨੂੰ ਢਾਈ ਗੱਟੇ ਯੂਰੀਆ ਪਾ ਰਹੇ ਹੋ, ਦੋ ਗੱਟੇ ਯੂਰੀਆ ਪਾ ਰਹੇ ਹੋ, ਤਾਂ ਇਹਨੂੰ ਵੀ ਉਨੇ ਕੀ ਪਾਉਣੇ ਹੈਗੇ ਆ। ਪਰ ਇੱਕ ਜ਼ਰੂਰੀ ਕੰਮ ਕਰਨਾ, ਉਹ ਕਿਹੜਾ ਕਰਨਾ? ਭਾਵੇਂ ਮਿੱਟੀ ਤੁਹਾਡੀ ਰੇਤਲੀ ਆ, ਭਾਵੇਂ ਤੁਹਾਡੀ ਮਿੱਟੀ ਭਾਰੀ ਹੈ, ਭਾਵੇਂ ਤੁਹਾਡੀ ਮਿੱਟੀ ਜਿਹੜੀ ਹੈਗੀ ਆ ਉਹ ਚੀਕਣੀ ਆ, ਬਹੁਤ ਹੀ ਜ਼ਿਆਦਾ ਰੈੱਡ ਕਲੇ ਸੋਇਲ ਆ, ਪਾਣੀ ਖੜਦਾ ਜਿਹਦੇ ਵਿੱਚ, ਪੂਰੀ ਪੱਕੜ ਮਿੱਟੀ ਆ, ਡਲਾ ਬਣ ਜਾਂਦਾ ਤੇ ਫੁੱਟਣਾ ਔਖਾ ਹੋ ਜਾਂਦਾ। ਜੇ ਪਾਣੀ ਲੱਗ ਜਾਂਦਾ ਤਾਂ ਉਹ ਗਿੱਲਾ ਕੜਾਹ ਬਣ ਜਾਂਦਾ ਹੈਗਾ। ਤਾਂ ਇਸ ਤਰੀਕੇ ਦੀਆਂ ਖੇ ਮਿੱਟੀਆਂ ਦੇ ਵਿੱਚ ਹੈਪੀ ਸੀਡਰ ਦੇ ਨਾਲ ਬਿਜਾਈ ਹੋਈ ਹੈਗੀ ਆ, ਤਾਂ ਆਪਾਂ ਨੇ ਉਸ ਨੂੰ ਗੱਟਾ ਸਵਾ ਗੱਟਾ ਪਾਣੀ ਤੋਂ ਤੁਰਤ ਪਹਿਲਾਂ ਹੀ ਯੂਰੀਆ ਪਾਉਣਾ ਹੈਗਾ।
ਪਹਿਲੇ ਪਾਣੀ ਤੇ ਦੂਸਰੇ ਪਾਣੀ ਦੇ ਵਿੱਚ ਕਦੋਂ ਵੀ ਭਾਰੀ ਵਰਖਾ ਪੈਂਦੀ ਹੈ, ਭਾਰੀ ਵਰਖੀ ਵਰਖਾ ਦਾ ਮਤਲਬ ਕਿ ਖੇਤ ਦੇ ਵਿੱਚ ਵਰਖਾ ਦਾ ਪਾਣੀ ਥੋੜ੍ਹਾ ਜਿਹਾ ਖੜ੍ਹ ਜਾਂਦਾ ਹੈਗਾ, ਤਾਂ ਆਪਾਂ ਯੂਰੀਆ ਦੂਜਾ ਵੀ ਪਾ ਸਕਦੇ ਹਾਂ। ਦੂਜਾ ਯੂਰੀਆ ਆਪਾਂ ਪੂਰਾ ਕਰਨਾ ਹੁੰਦਾ ਹੈਗਾ ਲਗਭਗ ਸੱਠ ਤੋਂ ਸੱਤਰ ਦਿਨਾਂ ਦੇ ਵਿੱਚ ਤਾਂ ਬਿਲਕੁਲ ਹੀ ਮੁਕੰਮਲ ਪੂਰਾ ਕਰਨਾ ਹੈਗਾ। ਇਹਦਾ ਜਿਹੜਾ ਦਿੱਤਾ ਹੋਇਆ ਯੂਰੀਆ ਹੈਗਾ ਥੋੜ੍ਹਾ ਜਿਹਾ ਚੋਰੀ ਕਰ ਲੈਣਾ ਪਰਾਲੀ ਦੇ ਵਾਸਤੇ, ਜਿਹੜੇ ਜੀਵਾਣੂ ਉਹਨੂੰ ਗਾਲ ਰਹੇ ਆ ਦੁਬਾਰਾ, ਜਿਹੜੀਆਂ ਮਿਨਰਲ ਤੋਂ ਜਿਹੜੇ ਨਿਊਟਰੀਐਂਟ ਤੋਂ ਪਰਾਲੀ ਬਣੀ ਸੀ ਉਹ ਦੁਬਾਰਾ ਨਿਊਟਰੀਐਂਟ ਬਣਨੇ ਹੈਗੇ ਆ, ਤਾਂ ਜਿਹੜੀ ਕੁਦਰਤ ਦੀ ਫੌਜ ਲੱਗੀ ਹੋਈ ਆ ਉਹਨੂੰ ਖੁਰਾਕ ਚਾਹੀਦੀ ਹੈਗੀ ਆ, ਉਹ ਕਣਕ ਦੀ ਖੁਰਾਕ ਚੋਂ ਵੀ ਚੋਰੀ ਕਰ ਸਕਦੀ ਹੈ। ਜਦੋਂ ਉਹ ਗਲ ਜਾਵੇਗੀ, ਉਹ ਮਿੱਟੀ ਦੇ ਵਿੱਚ ਕੋਈ ਵੀ ਫਸਲ ਆ ਉਦੋਂ ਅੱਗੇ ਤੁਹਾਡੀ ਮੂੰਗੀ ਲੱਗਣੀ ਹੈ, ਤੁਹਾਡੀ ਮੱਕੀ ਲੱਗਣੀ ਹੈ ਜਾਂ ਝੋਨਾ ਲੱਗਣਾ, ਉਸ ਨੂੰ ਉਹ ਮਿਲ ਹੀ ਜਾਵੇਗੀ। ਆਪਣੀ ਮਿੱਟੀ ਦੇ ਵਿੱਚ ਆਪਣੀ ਮਿੱਟੀ ਚੋਂ ਚੋਰੀ ਹੋਇਆ ਨਿਊਟਰੀਐਂਟ ਦੁਬਾਰਾ ਮਿਲ ਜਾਣਾ। ਪਰ ਇਸ ਕਣਕ ਦੀ ਫਸਲ ਨੂੰ ਆਪਾਂ ਨੇ ਪੂਰਾ ਨਿਊਟਰੀਐਂਟ ਮੁਕੰਮਲ ਪੂਰਾ ਕਰਨਾ, ਤਾਂ ਫੇਰ ਆਪਾਂ ਸੱਠ, ਪੈਂਹਠ, ਸੱਤਰ, ਬਹੱਤਰ ਵਾਲੇ ਮਣ ਵਾਲੇ ਜਿਹੜੀ ਸਲੈਬ ਹੈਗੀ ਉਹਦੇ ਵਿੱਚ ਫਿਰ ਝਾੜ ਲਵਾਂਗੇ। ਜੇ ਝਾੜ ਆਪਣਾ ਪੰਤਾਲੀ ਮਣ ਰਹੇਗਾ ਤਾਂ ਫਿਰ ਆਪਣੀ ਪਰਾਲੀ ਸਾਂਭੀ ਦਾ ਕੋਈ ਫਾਇਦਾ ਨਹੀਂ, ਫਿਰ ਤੂੜੀ ਤੂੜੀ ਬਣਾ ਕੇ ਫਿਰ ਇਸ ਪਰਾਲੀ ਨੂੰ ਅੱਗ ਲਾ ਦੇਣੀ ਹੈਗੀ ਹੈ। ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ। ਜਿਹੜਾ ਪਹਿਲਾ ਪਾਣੀ ਹੈਗਾ ਉਹ ਲਗਭਗ ਖੇਤਾਂ ਦੇ ਅਨੁਸਾਰ ਪੱਚੀ ਤੋਂ ਲੈ ਕੇ ਪੈਂਤੀ ਦਿਨਾਂ ਤੱਕ ਲੱਗ ਸਕਦਾ ਹੈਗਾ। ਨਦੀਨਾਂ ਨੂੰ ਆਪਣੇ ਹਿਸਾਬ ਨਾਲ ਕੰਟਰੋਲ ਕਰੋ ਤੇ ਵੱਖਰੀ ਵੀਡੀਓ ਕਰ ਲਾਂਗੇ, ਉਹ ਵੱਖਰੇ ਵੱਖਰੇ ਇਸ਼ੂ ਨੇ। ਇਹਨੂੰ ਤੁਸੀਂ ਯੂਰੀਆ ਨਾਈਟ੍ਰੋਜਨ ਮੈਨੇਜਮੈਂਟ ਇਸ ਤਰੀਕੇ ਨਾਲ ਬੀਜੀ ਹੋਈ ਕਣਕ ਦਾ ਖਾਸ ਤਰੀਕੇ ਨਾਲ ਕਰਨ ਦੀ ਜ਼ਰੂਰਤ ਆ। ਪਹਿਲੇ ਪਾਣੀ ਦੇ ਉੱਤੇ ਗੱਟਾ ਸਵਾ ਗੱਟਾ ਯੂਰੀਆ ਤੁਰਤ ਪਾਓ, ਛਿੱਟਾ ਮਾਰੋ, ਪਾਣੀ ਲਾਓ, ਠੀਕ ਹੈ। ਜਦੋਂ ਹੀ ਪੈਰ ਤਰਾ ਹੋ ਗਿਆ, ਅੱਠਵੇਂ ਦਿਨ ਹੋ ਜੇ, ਦਸਵੇਂ ਦਿਨ ਹੋ ਜੇ, ਤੁਸੀਂ ਪੰਜ ਪਰਸੈਂਟ ਯੂਰੀਆ ਘੋਲ ਸਪਰੇਅ ਕਰੋ। ਜਦੋਂ ਤੁਹਾਡੀ ਕਣਕ ਆ ਜਿਹੜੀ ਉਹ ਬਿਆਲੀ ਦਿਨਾਂ ਤੋਂ ਪੰਜਾਹ ਦਿਨ ਦੇ ਵਿੱਚ ਹੋਵੇ ਬਿਜਾਈ ਤੋਂ, ਤਾਂ ਤੁਸੀਂ ਉਦੋਂ ਦਸ ਪਰਸੈਂਟ ਯੂਰੀਆ ਦੇ ਘੋਲ ਦਾ ਵੀ ਸਪਰੇਅ ਕਰ ਸਕਦੇ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲੂਗਾ। ਅਤੇ ਇਹ ਇੱਕ ਤੋਂ ਦੋ ਵਾਰ ਕੀਤਾ ਜਾ ਸਕਦਾ, ਦਸ ਤੋਂ ਪੰਦਰਾਂ ਦਿਨਾਂ ਦੇ ਅੰਤਰਾਲ 'ਤੇ ਕੀਤਾ ਜਾ ਸਕਦਾ। ਕਣਕ ਦੇ ਵਿੱਚ ਕਦੇ ਵੀ ਕੋਹਰੇ ਨਾਲ ਮਾੜਾ ਅਸਰ ਨਹੀਂ ਪਵੇਗਾ। ਕਣਕ ਜਿਹੜੀ ਵਿਰਲੀ ਹੁੰਦੀ ਆ ਉਹ 'ਤੇ ਕੋਹਰੇ ਦਾ ਅਸਰ ਜ਼ਿਆਦਾ ਪੈਂਦਾ ਹੁੰਦਾ। ਇਹ ਕਣਕ ਨੇ ਕੀ ਆ ਕਿ ਸ਼ੁਰੂਆਤੀ ਗਰੋਥ ਜ਼ਿਆਦਾ ਹੁੰਦੀ ਆ, ਇਸ ਨੂੰ ਇਹਨੇ ਜਿਹੜਾ ਟੌਪ ਸੋਇਲ ਦੇ ਵਿੱਚ ਪਿਆ ਹੋਇਆ ਨਿਊਟਰੀਐਂਟ ਆ, ਝੋਨੇ ਦਾ ਜੂਠਾ ਵਾਤਾਵਰਨ ਆ, ਉਹ ਵੀ ਇਹਨੇ ਗ੍ਰਹਿਣ ਕਰ ਲੈਣਾ ਹੁੰਦਾ। ਇਸ ਕਰਕੇ ਇਹ ਕਣਕ ਛੇਤੀ ਛੇਤੀ ਪੀਲੀ ਤਾਂ ਨਹੀਂ ਪੈਂਦੀ ਹੈਗੀ, ਪਰ ਜੇਕਰ ਸੁੰਡੀ ਦੀ ਸਮੱਸਿਆ ਆਈ ਹੈਗੀ ਤਾਂ ਪੰਜਾਹ ਐਮ ਐਲ ਕੋਰਾਜਨ ਕੀਤੀ ਜਾ ਸਕਦੀ ਹੈ, ਜਾਂ ਅਗੇਤੀ ਬਿਜਾਈ ਦੇ ਵਿੱਚ ਤੁਹਾਡੇ ਸੁੰਡੀ ਦਿਖਾਈ ਜ਼ਿਆਦਾ ਦੇ ਰਹੀ ਹੈਗੀ, ਜ਼ਿਆਦਾ ਬੂਟਿਆਂ ਦੇ ਵਿੱਚ ਜਿਹੜਾ ਸੈਂਟਰ ਵਾਲੀ ਟਾਂਗ ਹੈਗੀ ਆ ਉਹ ਪੀਲੀ ਹੋ ਗਈ ਆ, ਸੁੱਕ ਗਈ ਆ, ਮੁਰਝਾ ਗਈ ਆ, ਦੇਖਦੇ ਹੋ ਸੁੰਡੀ ਲੱਭ ਰਹੀ ਹੈਗੀ ਆ, ਤਾਂ ਇੱਕ ਲੀਟਰ ਕਲੋਰੋ ਵੀਹ ਚਾਲੀ ਕਿਲੋ ਮਿੱਟੀ ਦੇ ਵਿੱਚ ਮਿਲਾ ਕੇ ਖੜ੍ਹੇ ਪਾਣੀ ਛਿੱਟਾ ਮਾਰਿਆ ਜਾ ਸਕਦਾ ਹੈਗਾ। ਪਰ ਮੈਨੂੰ ਲੱਗਦਾ ਵੀ ਉਹਦੇ ਇੱਕ ਵੱਖਰੇ ਵੱਖਰੇ ਵਿਸ਼ੇ ਹੈਗੇ ਆ। ਇਸ ਫਸਲ ਨੂੰ ਸਾਂਭ ਸੰਭਾਲਣ ਦੀ ਲੋੜ ਦੇ ਵਿੱਚ ਨਾਈਟ੍ਰੋਜਨ ਨੂੰ ਪੂਰਾ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਸਹੀ ਸਮੇਂ 'ਤੇ। ਨੱਬੇ ਦਿਨਾਂ 'ਤੇ ਨਾਈਟ੍ਰੋਜਨ ਦਿੱਤੀ ਕੀ ਫਾਇਦਾ ਕਰੇਗੀ? ਜਿਹੜਾ ਪੀਕ ਟਿਲਰਿੰਗ ਟਾਈਮ ਹੈਗਾ ਉਹ ਤਾਂ ਪੱਚੀ ਤੋਂ ਪਚਵੰਜਾ ਦਿਨਾਂ ਤੱਕ ਹੀ ਹੈ, ਉਦੋਂ ਬਾਅਦ ਵਾਲਾ ਟਿੱਲਰ ਦਾ ਪਤਾ ਨਹੀਂ ਕਦੋਂ ਉਹਨੂੰ ਛੋਟੀ ਬੱਲੀ ਲੱਗੇਗੀ, ਲੇਟ ਬੱਲੀ ਲੱਗੇਗੀ, ਕੋਈ ਫਾਇਦਾ ਨਹੀਂ ਆਪਾਂ ਨੂੰ। ਇਸ ਦੇ ਵਿੱਚ ਜੇ ਡੀ ਏ ਪੀ ਤੁਹਾਡੀ ਘੱਟ ਪਈ ਹੈ, ਪੰਜਾਹ ਕਿਲੋ ਤੋਂ ਘੱਟ ਪਈ ਹੈ, ਉੱਤੇ ਡੀ ਏ ਪੀ ਨਹੀਂ ਪਾਉਣੀ।
ਪਚਵੰਜਾ ਪਈ ਹੈ, ਸੱਠ ਪਈ ਹੈ, ਪੈਂਹਠ ਪਈ ਹੈ, ਸੱਤਰ ਪਈ ਹੈ, ਕੋਈ ਗੱਲ ਨਹੀਂ। ਟੀ ਐਸ ਪੀ ਪਈ ਹੈ, ਕੋਈ ਗੱਲ ਨਹੀਂ। ਫਾਸਫੋਰਸ ਦੀ ਸਪਰੇਅ ਕਰ ਸਕਦੇ ਹੋ ਕੋਈ ਵੀ, ਜ਼ੀਰੋ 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 ਉਣੰਜਾ ਬੱਤੀ, ਜ਼ੀਰੋ ਬਵੰਜਾ ਚੌਂਤੀ, ਉੱਨੀ ਉੱਨੀ ਜਾਂ ਕੋਈ ਹੋਰ ਵੀ ਤੁਸੀਂ ਕਰ ਸਕਦੇ ਹੋ। ਮੈਗਨੀਜ਼ ਦੀ ਘਾਟ ਵੈਸੇ ਆਉਂਦੀ ਨਹੀਂ ਹੈਗੀ। ਜ਼ਿਆਦਾ ਪਾਣੀ ਖੜ੍ਹਨ ਵਾਲੀਆਂ ਜ਼ਮੀਨਾਂ ਵਿੱਚ ਜਾਂ ਬਹੁਤ ਹੀ ਜ਼ਿਆਦਾ ਰੇਤਲੀਆਂ ਜ਼ਮੀਨਾਂ ਵਿੱਚ ਮੈਗਨੀਜ਼ ਦੀ ਘਾਟ ਆ ਜਾਂਦੀ ਹੈਗੀ ਆ, ਤਾਂ ਉੱਥੇ ਅੱਧਾ ਕਿਲੋ ਮੈਗਨੀਜ਼ ਸਲਫੇਟ, ਦੋ ਕਿਲੋ ਯੂਰੀਆ ਸਪਰੇਅ ਕੀਤਾ ਜਾ ਸਕਦਾ ਪਹਿਲੇ ਪਾਣੀ ਦੇ ਪੰਜ ਸੱਤ ਦਸ ਦਿਨ ਬਾਅਦ ਦੇ ਵਿੱਚ। ਵੈਸੇ ਇਹ ਕਣਕ ਆ ਜਿਹੜੀ ਉਹ ਬਹੁਤ ਸੋਹਣੇ ਤਰੀਕੇ ਨਾਲ ਚੱਲਦੀ, ਕਿਉਂਕਿ ਇਹਦੀ ਥੱਲੜੀ ਜ਼ਮੀਨ ਕਦੇ ਵੀ ਖੁਸ਼ਕ ਨਹੀਂ ਹੁੰਦੀ ਹੈਗੀ, ਲੱਡੂ ਵੱਟ ਗਿੱਲ ਪਈ ਹੀ ਰਹਿੰਦੀ ਹੈ। ਤਾਂ ਇਸ ਤਰੀਕੇ ਦਾ ਮੋਇਸਚਰ ਆ ਜਿਹੜਾ ਫਸਲ ਦੀਆਂ ਜੜ੍ਹਾਂ ਵਾਸਤੇ ਬਹੁਤ ਸੁਖਾਵਾਂ ਹੁੰਦਾ, ਉਹਨੂੰ ਕੰਮ ਕਰਨਾ ਸੌਖਾ ਹੁੰਦਾ, ਤੁਸੀਂ ਫਾਇਦਾ ਲੈ ਸਕਦੇ ਹੋ। ਆਪਣਾ ਏਰੀਆ, ਮੋਬਾਈਲ ਨੰਬਰ ਜ਼ਰੂਰ ਕਮੈਂਟਾਂ ਦੇ ਵਿੱਚ ਲਿਖ ਦਿਓ ਤਾਂ ਕਿ ਇੱਕ WhatsApp group ਬਣਾ ਕੇ ਆਪਾਂ ਸਾਰੇ ਇਕੱਠੇ ਰਹੀਏ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਗਤੀਵਿਧੀਆਂ ਹੈਗੀਆਂ ਖੇਤੀ ਦੇ ਵਿੱਚ ਪਰਾਲੀ ਨੂੰ ਨਜਿੱਠਣ ਵਾਸਤੇ, ਉਹਨਾਂ ਦੇ ਪ੍ਰਤੀ ਆਪਾਂ ਚਾਨਣਾ ਪਾਉਂਦੇ ਰਹੀਏ। ਬਹੁਤ ਧੰਨਵਾਦ।